ਤਦ ਪਤਰਸ ਅਤੇ ਰਸੂਲਾਂ ਨੇ ਉੱਤਰ ਦਿੱਤਾ ਕਿ ਮਨੁੱਖਾਂ ਦੇ ਹੁਕਮ ਨਾਲੋਂ ਪਰਮੇਸ਼ਰ ਦਾ ਹੁਕਮ ਮੰਨਣਾ ਜ਼ਰੂਰੀ ਹੈ। ਹਾਲੇਲੂਇਆ। ਕੀ ਉੱਤਰ ਦਿੱਤਾ? ਕਹਿੰਦਾ ਮਨੁੱਖਾਂ ਦੇ ਹੁਕਮ ਦੇ ਨਾਲੋਂ ਪਰਮੇਸ਼ਰ ਦਾ ਹੁਕਮ ਮੰਨਣਾ ਜ਼ਰੂਰੀ ਹੈ। ਹਾਲੇਲੂਇਆ। ਆਪਾਂ ਕਿਹਦਾ ਹੁਕਮ ਮੰਨਣਾ ਵੈ? ਪਰਮੇਸ਼ਰ ਦਾ, ਮਨੁੱਖਾਂ ਦਾ ਨਹੀਂ ਮੰਨਣਾ। ਜੇ ਮਨੁੱਖਾਂ ਨੇ ਕਹਿਤਾ ਉੱਥੇ ਨਹੀਂ ਜਾਣਾ ਤਾਂ ਮੈਂ ਉੱਥੇ ਨਹੀਂ ਜਾਣਾ। ਹਾਲੇਲੂਇਆ। ਜੇ ਉਹਨਾਂ ਨੇ ਕਹਿਤਾ ਚਰਚਾਂ ਬੰਦ ਕਰ ਦਿਓ, ਬੰਦ ਕਰਤੀਆਂ। ਜੇ ਕਹਿਤਾ ਤੁਸੀਂ ਨਾਂ ਨਹੀਂ ਲੈਣਾ, ਆਪਾਂ ਨਾਂ ਨਹੀਂ ਲੈਣਾ। ਨਹੀਂ, ਆਪਾਂ ਪਰਮੇਸ਼ਰ ਦਾ ਹੁਕਮ ਮੰਨਣਾ। ਹਾਲੇਲੂਇਆ। ਸੱਚਮੁੱਚ ਪਰਮੇਸ਼ਰ ਦੇ ਆਪਾਂ ਹੁਕਮਾਂ 'ਤੇ ਚੱਲਣਾ, ਪਰਮੇਸ਼ਰ ਦੀ ਆਪਾਂ ਆਗਿਆਕਾਰੀ ਕਰਨੀ ਹੈ, ਪਰਮੇਸ਼ਰ ਦੀਆਂ ਹਦਾਇਤਾਂ ਮੰਨਣੀਆਂ ਵਾ। ਹਾਲੇਲੂਇਆ। ਪਰਮੇਸ਼ਰ ਦਾ ਨਾਂ ਲੈਣਾ ਦੋ ਅੱਖਰਾਂ 'ਚ ਹੀ ਨਾਂ ਆ ਜਾਂਦਾ, ਪਰ ਉਹਦੀਆਂ ਹਦਾਇਤਾਂ ਜਿਹੜੀਆਂ ਮੰਨਣੀਆਂ ਉਹ ਥੋੜ੍ਹੀਆਂ ਜਿਹੀਆਂ ਸਖਤ ਹੁੰਦੀਆਂ। ਹਾਲੇਲੂਇਆ। ਇੰਨੀਆਂ ਸਖਤ ਵੀ ਨਹੀਂ ਹੁੰਦੀਆਂ ਗੀਆਂ, ਜਿਨ੍ਹਾਂ ਨੂੰ ਚਾਹੀ ਲੱਗਦੀਆਂ ਉਹਨਾਂ ਨੂੰ ਸਖਤ ਹੈ, ਪਰ ਮੈਂ ਤਾਂ ਕਹਿੰਦੀ ਹਾਂ ਬਹੁਤ ਚੰਗੀਆਂ ਮੈਂ। ਹਾਲੇਲੂਇਆ। ਪਰਮੇਸ਼ਰ ਆਪਾਂ ਨੂੰ ਕਿੱਥੋਂ ਕਿੱਥੋਂ ਬਚਾ ਕੇ ਰੱਖਦਾ। ਆਪਾਂ ਜਦੋਂ ਨਹੀਂ ਸੀ, ਆਪਾਂ ਪਰਾਈਆਂ ਕੌਮਾਂ ਦੇ ਵਿੱਚ ਆਪਾਂ ਵੀ ਦੂਜਿਆਂ ਕੰਮ ਹੀ ਕਰੀ ਜਾਂਦੇ ਸੀ। ਹਾਲੇਲੂਇਆ। ਧੰਨਵਾਦ ਕਰੋ ਪਰਮੇਸ਼ਰ ਨੇ ਆਪਾਂ ਨੂੰ ਚੁਣਿਆ, ਆਪਾਂ ਨੂੰ ਕਿੱਥੋਂ ਕਿੱਥੋਂ ਉਹਨੇ ਕੱਢਿਆ ਵਾ, ਨਹੀਂ ਤਾਂ ਸਾਰੀ ਉਮਰ ਦੀਵੇ ਬਾਲਦੇ ਰਹਿ ਜਾਣਾ ਸੀ। ਹਾਲੇਲੂਇਆ। ਧੂਫਾਂ ਹੀ ਧਖਾਈ ਜਾਣੀਆਂ ਸੀ। ਮੈਂ ਅੰਦਰ ਸਾਰੀ ਦਿਹਾੜੀ ਧੂਫਾਂ ਬੰਦ ਹੀ ਨਹੀਂ ਸੀ ਕਰਦੀ, ਲਾਈ ਰੱਖਦੀ ਸੀਗੀ। ਹਾਲੇਲੂਇਆ। ਅਤੇ ਹੁਣ ਧੂਫਾਂ ਦਾ ਧੂੰਆਂ ਵੀ ਆਪਾਂ ਨੂੰ ਨਹੀਂ ਚੰਗਾ ਲੱਗਦਾ। ਕਿਸੇ ਦੇ ਲੱਗੀ ਹੁੰਦੀ, ਕਿਸੇ ਦੁਕਾਨ 'ਚ ਜਾਓ, ਕਿਸੇ ਦੇ ਲੱਗੀ ਹੁੰਦੀ, ਆਪਾਂ ਨੂੰ ਧੂੰਆਂ ਹੀ ਨਹੀਂ ਚੰਗਾ ਲੱਗਦਾ ਗਾ। ਹਾਲੇਲੂਇਆ। ਇਸ ਤਰ੍ਹਾਂ ਕਰਕੇ ਧੰਨਵਾਦ ਕਰੋ ਪਰਮੇਸ਼ਰ ਦਾ, ਆਪਾਂ ਨੂੰ ਉਹਨੇ ਬਚਾਇਆ ਵਾ। ਆਪਾਂ ਲੋਕਾਂ ਨੂੰ ਵੀ ਇਹੀ ਸੰਦੇਸ਼ ਦੇਣਾ ਵੀ ਅਸੀਂ ਬਚੇ, ਤੁਸੀਂ ਵੀ ਬਚੋ। ਹਾਲੇਲੂਇਆ। ਮੈਂ ਜਦੋਂ ਪ੍ਰਭੂ 'ਚ ਆਈ ਸੀ, ਮੈਂ ਕੁਛ ਨਹੀਂ ਪ੍ਰਭੂ ਤੋਂ ਮੰਗਿਆ। ਮੈਂ ਕਿਹਾ ਪ੍ਰਭੂ ਤੂੰ ਮੈਨੂੰ ਕੱਢਿਆ ਵਾ ਹਨੇਰੇ 'ਚੋਂ, ਮੈਂ ਵੀ ਦੁਨੀਆ ਹਨੇਰੇ 'ਚੋਂ ਹੀ ਕੱਢਣੀ ਹੈ। ਸੱਚਮੁੱਚ ਤੂੰ ਮੈਨੂੰ ਇਸਤੇਮਾਲ ਕਰ ਅਤੇ ਮੈਂ ਵੀ ਪ੍ਰਚਾਰ ਕਰਾਂ ਅਤੇ ਮੈਂ ਲੋਕਾਂ ਨੂੰ ਸੁਣਾਵਾਂ। ਧੂਫਾਂ ਧਾਪਾਂ 'ਚ ਕੁਛ ਨਹੀਂ ਰੱਖਿਆ ਗਾ। ਹਾਲੇਲੂਇਆ। ਧੰਨਵਾਦ ਕਰਿਆ ਕਰੋ ਪਰਮੇਸ਼ਰ ਦਾ, ਆਪਾਂ ਨੂੰ ਉਹਨੇ ਚੁਣ ਕੇ ਲਿਆਂਦਾ ਵੈ, ਨਹੀਂ ਆਪਾਂ ਵੀ ਦਰ ਦਰ ਭਟਕਦੇ ਫਿਰਦੇ ਸੀਗੇ। ਹਾਲੇਲੂਇਆ। ਜਿੰਨੀ ਆਪਣੀ ਕਮਾਈ ਸਾਰੀ ਸ਼ੈਤਾਨ ਦੇ ਮੂੰਹ 'ਚ ਹੀ ਜਾਂਦੀ ਸੀ। ਕਿਤੇ ਕੜਾਹੀਆਂ ਦੇਤੀਆਂ, ਕਿਤੇ ਆਪਾਂ ਕੁਛ ਕਰ ਲਿਆ, ਕਿਤੇ ਪੂਜਿਆਂ ਦਾ, ਕਿਤੇ ਮੱਥੇ ਟੇਕ ਲਏ, ਕਿਤੇ ਚੜ੍ਹਾਇਆ ਚੜ੍ਹਾਵੇ ਚੜ੍ਹਾ ਤੇ ਆਪਾਂ ਨੂੰ ਪਰਮੇਸ਼ਰ ਨੇ ਬਚਾ ਕੇ ਰੱਖਿਆ। ਹਾਲੇਲੂਇਆ। ਇੱਥੇ ਆਪਦੀ ਮਰਜ਼ੀ ਨਾਲ ਆਪਾਂ ਜੋ ਪਰਮੇਸ਼ਰ ਦਿੰਦਾ ਆਪਾਂ ਉਹਦੇ 'ਚੋਂ ਦਿੰਦੇ ਹਾਂ, ਅਤੇ ਅੱਗੇ ਆਪਾਂ ਕਰਜ਼ੇ ਚੱਕ ਚੱਕ ਦਿੰਦੇ ਸੀਗੇ। ਹਾਲੇਲੂਇਆ। ਮੰਗ ਲੈਂਦੇ ਸੀ, ਘਰੇ ਨਹੀਂ ਸੀ ਮਿਲਦੇ, ਆਪਾਂ ਕੁਛ ਵੀ ਆਪਦਾ ਵੇਚ ਕੇ ਅਤੇ ਚੜ੍ਹਾਵੇ ਚੜ੍ਹਾਉਂਦੇ ਚੜ੍ਹਾਉਂਦੇ ਸੀ। ਮੈਂ ਤਾਂ ਬਹੁਤ ਚੜ੍ਹਾਏ ਸੀ। ਹਾਲੇਲੂਇਆ। ਹਾਲੇਲੂਇਆ। ਇੱਥੋਂ ਵੀ ਸ਼ਾਂਤੀ ਮਿਲੇ, ਪਰ ਸ਼ਾਂਤੀ ਨਹੀਂ ਸੀ ਮਿਲਦੀ, ਉਦੋਂ ਵੀ ਆਪਾਂ ਔਖੇ ਹੁੰਦੇ ਸੀਗੇ। ਇੱਕ ਤਾਂ ਆਪਾਂ ਚੀਜ਼ ਵੇਚ ਕੇ ਸੁਨਿਆਰੇ ਕੋਲ ਇੱਥੋਂ ਪੈਸਾ ਲੈ ਕੇ ਆਉਣਾ, ਫਿਰ ਉਹ ਚੜ੍ਹਾ ਕੇ ਆਉਣੀ ਚੀਜ਼, ਫਿਰ ਆ ਕੇ ਦੁੱਖ ਹੋਣਾ ਵੀ ਹਾਏ ਮੈਂ ਤਾਂ ਹਜੇ ਉਹਦੇ ਵੀ ਮੋੜਨੇ, ਫਿਰ ਜ਼ਿਆਦਾ ਚਿੰਤਾ ਹੁੰਦੀ ਸੀ। ਹਾਲੇਲੂਇਆ। ਹੁਣ ਪਰਮੇਸ਼ਰ ਕੀ ਕਹਿੰਦਾ? ਦਸਾਂ ਨੌਹਾਂ ਦੀ ਕਮਾਈ 'ਚੋਂ ਦਸਵੰਧ ਕੱਢੀ। ਜੇ ਪਰਮੇਸ਼ਰ ਦੇਊ ਤਾਂ ਆਪਾਂ ਫੇਰ ਹੀ ਪਰਮੇਸ਼ਰ ਦੇ ਘਰੇ ਦੇਣਾ। ਹਾਲੇਲੂਇਆ। ਇੱਥੇ ਆਪਾਂ ਨੂੰ ਕੋਈ ਵਾਹਣ ਨਹੀਂ, ਕੋਈ ਧੱਕਾ ਨਹੀਂ ਹੁੰਦਾ ਗਾ, ਆਪਦੀ ਮਰਜ਼ੀ ਨਾਲ ਦਿੰਦੇ ਹਾਂ। ਅਤੇ ਉੱਥੇ ਆਪਾਂ ਨੂੰ ਹੁੰਦਾ ਸੀ ਜੇ ਦਿੰਦੇ ਤਾਂ ਵੀ ਮਰਦੇ ਸੀ, ਨਹੀਂ ਦਿੰਦੇ ਸੀ ਤਾਂ ਵੀ ਮਰਦੇ ਸੀ। ਹਾਲੇਲੂਇਆ। ਤੇਰੇ ਕਰਕੇ ਧੰਨਵਾਦ ਕਰੋ ਪਰਮੇਸ਼ਰ ਦਾ, ਆਪਾਂ ਨੂੰ ਉਹਨੇ ਹੁਣ ਤੀਕਰ ਬਚਾ ਕੇ ਰੱਖਿਆ ਅਤੇ ਅਗਾਂਹ ਵੀ ਆਪਾਂ ਨੂੰ ਬਚਾ ਕੇ ਰੱਖੂਗਾ। ਹਾਲੇਲੂਇਆ। ਵਿਸ਼ਵਾਸ ਕਿਹਦੇ 'ਤੇ ਕਰਨਾ? ਪਰਮੇਸ਼ਰ 'ਤੇ ਕਰਨਾ ਮੈਂ, ਉਹਨੂੰ ਨਹੀਂ ਵਿਸਾਰਨਾ ਆਪਾਂ। ਹਾਲੇਲੂਇਆ। ਦੁੱਖ ਤਕਲੀਫਾਂ ਨੂੰ ਸਾਈਡ 'ਤੇ ਕਰ ਦਿਆ ਕਰੋ, ਕੋਈ ਵੀ ਮੁਸੀਬਤਾਂ ਨੂੰ ਸਾਈਡ 'ਤੇ ਕਰ ਦਿਆ ਕਰੋ, ਕਿਹਾ ਕਰੋ ਮੈਂ ਤਾਂ ਬੰਦਗੀ 'ਚ ਜਾਣਾ ਹੀ ਜਾਣਾ। ਹਾਲੇਲੂਇਆ।
ਹੁੰਦਾ ਬੰਦਗੀ ਚ ਆਉਣਾ ਸੌਖਾ ਨਹੀਂ, ਉਦੋਂ ਜਦ ਕਿਰਾਇਆ ਨਹੀਂ ਹੁੰਦਾ ਜਾਂ ਲੜਾਈ ਉਦੋਂ ਜ਼ਰੂਰ ਪੈਂਦੀ ਹੁੰਦੀ ਹੈ। ਹਾਲੇਲੂਇਆ। ਪਰ ਸੱਚਮੁੱਚ ਆਪਾਂ ਲੜਾਈਆਂ ਲੜੂਈਆਂ ਨੂੰ ਪਾਸੇ ਕਰਕੇ, ਸਾਰਾ ਕੁਛ ਪਾਸੇ ਕਰਕੇ ਪਰਮੇਸ਼ਰ ਦੀ ਹਜ਼ੂਰੀ ਚ ਆਉਣੇ ਹੈ ਅਤੇ ਪਰਮੇਸ਼ਰ ਆਪਣੀਆਂ ਲੜਾਈਆਂ ਨੂੰ ਵੀ ਮਿਟਾ ਦਊਗਾ। ਹਾਲੇਲੂਇਆ। ਅਤੇ ਨਹੀਂ ਚੈਨ ਨਹੀਂ ਆਉਂਦੀ ਫਿਰ ਘਰੇ ਰਹਿ ਕੇ ਆਪਾਂ ਪਾਸੇ ਹੀ ਮਾਰੀ ਜਾਵਾਂਗੇ। ਵਾਕਈ ਜੇ ਮੈਂ ਜਾ ਵੜਦਾ, ਆਪਣਾ ਧਿਆਨ ਤਾਂ ਫਿਰ ਵੀ ਉੱਥੇ ਹੀ ਹੁੰਦਾ। ਹਾਲੇਲੂਇਆ। ਇਸ ਤਰ੍ਹਾਂ ਕਰਕੇ ਆਪਾਂ ਸੱਤਵਾਂ ਦਿਨ ਪਰਮੇਸ਼ਰ ਨੂੰ ਦੇਣਾ ਹੀ ਦੇਣਾ ਵਾ ਅਤੇ ਸੱਚਮੁੱਚ ਆਪਣੇ ਹਾਲਾਤ ਉਹਨੇ ਮਿੰਟ ਵਿੱਚ ਦੀ ਬਦਲ ਦੇਣੇ ਆ। ਹਾਲੇਲੂਇਆ, ਹਾਲੇਲੂਇਆ। ਕੀ ਵਿਛੜਿਆਂ ਨੂੰ ਵੀ ਪਰਮੇਸ਼ਰ ਨੇ ਮਿਲਾਉਣਾ, ਜੋ ਆਪਣਾ ਆਦਰ ਨਹੀਂ ਕਰਦੇ ਉਹ ਵੀ ਬੱਚੇ ਵੀ ਆਦਰ ਕਰਨਗੇ। ਹਾਲੇਲੂਇਆ। ਹਰ ਇੱਕ ਕੰਮ ਪਰਮੇਸ਼ਰ ਨੇ ਕਰਨਾ ਜੇ ਆਪਾਂ ਪਰਮੇਸ਼ਰ ਨੂੰ ਆਪਦਾ ਤਨ ਮਨ ਸੌਂਪ ਦਿਆਂਗੇ ਤਾਂ। ਹਾਲੇਲੂਇਆ। ਇਹ ਨਹੀਂ ਵੀ ਤਨ ਆਪਣਾ ਇੱਥੇ ਬੈਠਾ ਅਤੇ ਮਨ ਆਪਣਾ ਹੋਰ ਥਾਂ ਭਟਕਦਾ ਫਿਰਦਾ, ਜਿੱਥੇ ਕਹਿੰਦਾ ਤੇਰਾ ਤਨ ਅਤੇ ਮਨ ਵੀ ਆਪਣਾ ਨਾਲ ਹੀ ਹੋਣਾ ਚਾਹੀਦਾ। ਹਾਲੇਲੂਇਆ। ਉਹਦੀ ਜਿੰਨਾ ਚਿਰ ਆਪਾਂ ਨੂੰ ਪਰਮੇਸ਼ਰ ਆਪਦੀ ਹਜ਼ੂਰੀ 'ਚ ਬਿਠਾਉਂਦਾ, ਜਿੰਨਾ ਚਿਰ ਉਹਨੇ ਲਾਉਣਾ ਉਹਨਾਂ ਚਿਰ ਆਪਾਂ ਸੱਚਮੁੱਚ ਤਨ ਮਨ ਦੇ ਨਾਲ, ਉਹਦੀ ਰੂਹ ਦੇ ਨਾਲ, ਸੱਚਾਈ ਦੇ ਨਾਲ ਉਹਦੀ ਆਰਾਧਨਾ ਕਰਨੀ ਆ, ਉਹਦੀ ਬੰਦਗੀ ਦੇ ਵਿੱਚ ਮਨ ਲਾ ਕੇ ਬਹਿਣਾ। ਹਾਲੇਲੂਇਆ। ਇੱਥੇ ਆ ਕੇ ਵੇਖ ਆਪਾਂ ਨੂੰ ਕਿੰਨੀ ਸ਼ਾਂਤੀ ਮਿਲਦੀ, ਆਪਾਂ ਸਭ ਕੁਛ ਭੁੱਲ ਜਾਂਦੇ ਹਾਂ। ਮਿਲਦੀ ਹੈ ਕਿ ਨਹੀਂ ਮਿਲਦੀ? ਜੇ ਆਪਾਂ ਉਹੀ ਸੋਚਾਂ ਸੋਚੀ ਗਏ, ਸੋਚਾਂ ਹੀ ਸੋਚੀ ਗਏ, ਫਿਰ ਪਰਮੇਸ਼ਰ ਕਹੂ ਹੁਣ ਤੂੰ ਸੋਚੀ ਚੱਲ, ਮੈਂ ਤੈਨੂੰ ਕਹਿ ਤਾ ਤੇਰੇ ਬੋਝ ਮੈਂ ਚੱਕਣੇ ਆ। ਅਤੇ ਬੋਝ ਪਰਮੇਸ਼ਰ ਨੂੰ ਜੇ ਸੱਚਮੁੱਚ ਆਪਾਂ ਦੇ ਤੇ ਆਪਾਂ ਪਿੱਛੇ ਮੁੜ ਕੇ ਨਹੀਂ ਦੇਖਣਾ। ਹਾਲੇਲੂਇਆ।